ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ Punjabi kissan dairy farm channel ਦੇ ਉੱਤੇ। ਅੱਜ ਆਪਾਂ ਵਿਸ਼ਾ ਬਹੁਤ ਹੀ ਵਧੀਆ ਲੈ ਕੇ ਆਏ ਹਾਂ। ਜੇ ਤੁਹਾਡੇ ਕੋਲ ਮੱਝਾਂ ਗਾਈਆਂ ਤਾਂ ਉਹਨਾਂ ਦੀ ਕੀਮਤ ਉਹਨਾਂ ਦੇ ਆਡਰ ਦੇ ਨਾਲ ਤੇ ਜਿਹੜਾ ਉਹਨਾਂ ਦਾ ਲਿਓਟਾ ਜਾਂ ਉਹਨਾਂ ਦੇ ਥਣ ਨੇ, ਉਹਨਾਂ ਦਾ ਸਹੀ ਆਕਾਰ ਤੇ ਸਹੀ ਸਾਈਜ਼ ਜਿਹੜਾ ਹੁੰਦਾ ਗਾ, ਉਹਨੂੰ ਦੇਖ ਕੇ ਪਸ਼ੂ ਦਾ ਜਿਹੜਾ ਮੁੱਲ ਲੱਗਦਾ ਗਾ, ਉਸੇ ਨਾਲ ਹੀ ਉਹਦੀ ਕੀਮਤ ਬਣਦੀ ਆ। ਅਗਰ ਜੇ ਤੁਹਾਡੇ ਪਸ਼ੂ ਸੋਹਣਾ ਸੁਨੱਖਾ ਹੈਗਾ, ਜੇ ਉਹਦਾ ਲਿਓਟਾ ਜਾਂ ਆਡਰ ਉਹਦਾ ਵਧੀਆ ਨਹੀਂ ਹੈਗਾ ਜਾਂ ਥਣ ਉਹਦੇ ਵਧੀਆ ਨਹੀਂ ਹੈਗੇ, ਤਾਂ ਤੁਹਾਡੇ ਪਸ਼ੂ ਨੂੰ ਕੋਈ ਵੀ ਖਰੀਦਣ ਲਈ ਤਿਆਰ ਨਹੀਂ ਹੁੰਦਾ ਗਾ। ਕਿਸੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਜਿਹੜਾ ਕੋਈ ਬੈਠ ਕੇ ਤੁਹਾਡੇ ਕੋਲ 2-3 ਦਿਨ ਉਹਦਾ ਚਵਾਈ ਕਰ ਸਕੇ ਜਾਂ ਹੋਰ ਕਰ ਸਕੇ। ਅਤੇ ਲਿਓਟੇ ਨੂੰ ਦੇਖ ਕੇ ਹਰ ਇੱਕ ਬੰਦਾ ਹਿਸਾਬ ਲਾ ਲੈਂਦਾ ਵੀ ਇਸ ਜਿਹੜਾ ਪਸ਼ੂ ਆ ਇਹਦਾ ਆਡਰ ਬਹੁਤ ਵੱਡਾ, ਇਹਦੇ ਥਣ ਬਹੁਤ ਵਧੀਆ ਨੇ, ਮੁੱਠੀ ਵਾਲੇ ਥਣ ਨੇ। ਤਾਂ ਉਸ ਚੀਜ਼ ਨੂੰ ਲੈ ਕੇ ਤੁਹਾਡੇ ਪਸ਼ੂ ਦਾ ਜਿਹੜਾ ਮੁੱਲ ਲਾਉਣ ਨੂੰ ਤਿਆਰ ਹੋ ਜਾਂਦਾ, ਉਹਦਾ ਵਿਸ਼ਵਾਸ ਬਣ ਜਾਂਦਾ ਵੀ ਵਾਕਿਆ ਇਹ ਪਸ਼ੂ ਆ ਜਿਹੜਾ ਇਹ ਬਹੁਤ ਦੁੱਧ ਦੇਊਗਾ। ਜਿਹੜਾ ਪਸ਼ੂ ਦਾ ਲਿਓਟਾ ਵਧਾਉਣ ਦਾ ਤਰੀਕਾ ਅਤੇ ਉਹਦੇ ਥਣਾਂ ਦਾ ਸਾਈਜ਼ ਸਹੀ ਕਰਨ ਦਾ ਤਰੀਕਾ ਜਿਹੜਾ, ਉਹ ਅੱਜ ਆਪਾਂ ਉਹਦੇ ਉੱਤੇ ਆਪਾਂ ਗੱਲ ਕਰਾਂਗੇ। ਇਹ ਘਰੇਲੂ ਨੁਸਖਾ ਤੁਸੀਂ ਵਰਤ ਕੇ ਦੇਖੋ, 100% ਸਹੀ ਹੈ ਜੀ। ਤੁਸੀਂ ਵਰਤੋਗੇ ਤੁਹਾਡੇ ਪਸ਼ੂ ਦਾ ਲਿਓਟਾ ਜਿਹੜਾ ਉਹ ਵੀ ਵਧੂਗਾ ਅਤੇ ਜਿਹੜੇ ਉਹਨਾਂ ਦੇ ਥਣ ਆ ਉਹ ਵੀ ਵਿਕਸਿਤ ਹੋਣਗੇ, ਮੁੱਠੀ ਵਾਲੇ ਥਣ ਬਣਨਗੇ, ਇੱਕੋ ਦੇ ਸਾਈਜ਼ ਦੇ ਬਣਨਗੇ। ਅਤੇ ਅੱਜ ਜੀ ਆਪਾਂ ਇਹਦੇ ਉੱਤੇ ਕਰਦੇ ਹਾਂ ਗੱਲ, ਆਪਾਂ ਕਰਨਾ ਕੀ ਹੈ ਜੀ। ਸਭ ਤੋਂ ਪਹਿਲਾਂ ਜੀ ਆਪਾਂ ਜਿਹੜਾ ਪਾਣੀ ਅੱਧਾ ਲੀਟਰ ਆਪਾਂ ਪਾਣੀ ਲੈ ਲੈਣਾ ਕਿਸੇ ਭਾਂਡੇ ਦੇ ਵਿੱਚ ਅਤੇ ਉਹਨੂੰ ਆਪਾਂ ਉਬਲਣਾ ਧਰ ਦੇਣਾ। ਜਦੋਂ ਪਾਣੀ ਉਬਲਣ ਲੱਗ ਜੇ ਤਾਂ ਉਸ ਦੇ ਵਿੱਚ ਆਪਾਂ 200 ਗ੍ਰਾਮ ਜਿਹੜੀ ਸ਼ੱਕਰ ਆ, ਸ਼ੱਕਰ ਜਿਹੜੀ ਖੰਡ ਨੂੰ ਵੀ ਕਹਿ ਦਿੰਦੇ ਆ, ਪਰ ਜਿਹੜੀ ਸ਼ੱਕਰ ਆਪਣੀ ਗੁੜ ਵਰਗੀ ਸ਼ੱਕਰ ਹੁੰਦੀ ਆ, ਉਹ ਸ਼ੱਕਰ ਲੈਣੀ ਆਪਾਂ ਭੁਰਭੁਰੀ। ਸ਼ੱਕਰ ਭੁਰਭੁਰੀ ਲੈ ਕੇ 200 ਗ੍ਰਾਮ ਉਹਦੇ ਵਿੱਚ ਪਾ ਦੇਣੀ ਆ ਅਤੇ ਉਹਦੀ ਜਿਹੜੀ ਆਪਾਂ ਚਾਹਣੀ ਜਿਹੀ ਬਣਾ ਲੈਣੀ ਆ। ਜਦੋਂ ਉਸ ਤੋਂ ਬਾਅਦ ਫਿਰ ਆਪਾਂ ਕੀ ਕਰਨਾ ਜੀ, ਇੱਕ 200 ਗ੍ਰਾਮ ਲੈਣਾ ਵੇਸਣ ਅਤੇ ਵੇਸਣ ਲੈ ਕੇ ਉਹਨੂੰ ਅੱਡ ਕਿਸੇ ਭਾਂਡੇ ਦੇ ਵਿੱਚ ਪਾ ਕੇ ਜਾਂ ਕਿਸੇ ਫਰਾਈ ਪੈਨ ਦੇ ਵਿੱਚ ਪਾ ਕੇ ਜਾਂ ਕੜਾਹੀ ਦੇ ਵਿੱਚ ਪਾ ਕੇ ਉਹਨੂੰ ਆਸਤੇ ਆਸਤੇ ਆਪਾਂ ਭੁੰਨਣਾ ਚੰਗੀ। ਜਿੰਨਾ ਚਿਰ ਉਹਦੇ ਵਿੱਚੋਂ ਖੁਸ਼ਬੂ ਨਹੀਂ ਆਉਣ ਲੱਗਦੀ ਉਨਾ ਚਿਰ ਉਹਨੂੰ ਹਿਲਾਉਂਦੇ ਰਹਿਣਾ, ਭੁੰਨਦੇ ਰਹਿਣਾ ਗਾ। ਹਿਲਾਈ ਜ਼ਰੂਰ ਜਾਣਾ ਤਾਂ ਕਿ ਜਿਹੜਾ ਉਹ ਭਾਂਡੇ ਦੇ ਅੰਦਰ ਲੱਗ ਨਾ ਜਾਵੇ। ਉਹਦੇ ਵਿੱਚ ਪਾਉਣਾ ਕੁਛ ਨਹੀਂ, ਇਕੱਲਾ ਹੀ ਵੇਸਣ ਪਾ ਕੇ ਇਕੱਲੇ ਭਾਂਡੇ ਦੇ ਵਿੱਚ ਉਹਨੂੰ ਭੁੰਨਣਾ ਚੰਗੀ ਤਰ੍ਹਾਂ। ਜਦੋਂ ਉਹਦੇ ਵਿੱਚ ਖੁਸ਼ਬੂ ਆਉਣ ਲੱਗ ਜੇ, ਥੋੜ੍ਹਾ ਜਿਹਾ ਰੰਗ ਚੇਂਜ ਹੋ ਜੇ, ਬਰਾਊਨ ਜਿਹਾ ਹੋ ਜੇ, ਤਾਂ ਉਸ ਟਾਈਮ ਉਨਾ ਚਿਰ ਆਪਾਂ ਲਾਹੁਣਾ ਨਹੀਂ। ਜਦੋਂ ਵੇਸਣ ਪੱਕ ਜਾਂਦਾ ਗਾ ਅਤੇ ਉੱਧਰ ਤੁਹਾਡੀ ਜਿਹੜੀ ਚਾਹਣੀ ਆ ਸ਼ੱਕਰ ਵਾਲੀ ਬਣਾਈ ਉਹ ਬਣ ਜਾਂਦੀ ਆ, ਤਾਂ ਉਸ ਦੇ ਵਿੱਚ ਆਪਾਂ ਜਿਹੜਾ ਵੇਸਣ ਆ ਉਹ ਪਾ ਦੇਣਾ।
ਵੇਸਣ ਉਹਦੇ 'ਚ ਪਾ ਕੇ ਉਸ ਤੋਂ ਬਾਅਦ ਉਹਨੂੰ ਆਪਾਂ ਚੰਗੀ ਤਰ੍ਹਾਂ ਫਿਰ ਭੁੰਨਣਾ ਗਾ ਜੀ, ਜਿਹੜਾ ਉਹ ਚਾਹਣੀ ਦੇ ਵਿੱਚ ਜਿਹੜਾ ਵੇਸਣ ਆ ਉਹ ਪੱਕ ਜੇ। ਉਸ ਤੋਂ ਬਾਅਦ ਕੀ ਲੈਣਾ ਜੀ, ਆਪਾਂ 100 ਗ੍ਰਾਮ ਤਿਲਾਂ ਦਾ ਤੇਲ ਲੈਣਾ ਜੀ। 100 ਗ੍ਰਾਮ ਤਿਲਾਂ ਦਾ ਤੇਲ ਲੈਣਾ ਤੇ ਤਿਲਾਂ ਦਾ ਤੇਲ ਆਪਾਂ 100 ਗ੍ਰਾਮ ਫਿਰ ਉਹਦੇ ਵਿੱਚ ਪਾ ਦੇਣਾ ਤੇ ਤਿਲਾਂ ਦਾ ਤੇਲ ਪਾ ਕੇ ਤੇ ਉਹਨੂੰ ਆਪਾਂ 10-15 ਮਿੰਟ ਬਿਲਕੁਲ ਸਲੋ ਆਂਚ 'ਤੇ ਜਿਹੜਾ ਉਹਨੂੰ ਆਪਾਂ ਪਕਾਉਣਾ ਜੀ। ਜਦੋਂ ਉਹ ਪੂਰਾ ਇੱਕ ਹਲਵੇ ਦੇ ਰੂਪ 'ਚ ਜਾਂ ਪ੍ਰਸ਼ਾਦ ਦੇ ਰੂਪ 'ਚ ਬਣ ਜਾਵੇ ਤਾਂ ਉਸ ਤੋਂ ਬਾਅਦ ਉਹਨੂੰ ਆਪਾਂ ਥੱਲੇ ਉਤਾਰ ਲੈਣਾ ਤੇ ਉਹਨੂੰ ਠੰਡਾ ਕਰਨਾ ਰੱਖ ਦੇਣਾ ਜੀ। ਜਦੋਂ ਉਹ ਠੰਡਾ ਹੋ ਜੇ ਤਾਂ ਉਹਨੂੰ ਇੱਕ ਸਾਈਡ 'ਤੇ ਰੱਖ ਦਿਓ ਤੇ ਇਹਨੂੰ ਦੇਣ ਦਾ ਟਾਈਮ ਆ ਜਿਹੜਾ ਉਹ ਆਪਾਂ ਦੇਣਾ ਜੀ ਇਹਨੂੰ ਸ਼ਾਮ ਨੂੰ, ਜਦੋਂ ਪਸ਼ੂ ਹਰਾ ਚਾਰਾ ਖਾ ਕੇ, ਦਾਣਾ ਫੀਡ ਖਾ ਕੇ ਚੰਗੀ ਤਰ੍ਹਾਂ ਬੈਠੇ ਅਗਾਲੀ ਕਰ ਰਹੇ ਹੋਣ, ਤਾਂ ਉਸ ਟਾਈਮ 'ਤੇ ਇਹਨਾਂ ਨੂੰ ਆਪਾਂ ਇਹ ਦੇਣਾ ਤੇ ਇਹ ਦੇਣਾ ਆਪਾਂ 2 ਜਾਂ 3 ਦਿਨ ਲਗਾਤਾਰ। ਇਹ ਬਹੁਤ ਵਧੀਆ ਤਰੀਕਾ ਜੀ, ਬਹੁਤ ਵਧੀਆ ਅਜਮਾਇਆ ਹੋਇਆ, ਅਜਮਾਇਸ਼ ਕੀਤੀ ਹੋਈ ਇੱਕ ਟ੍ਰਿਕ ਆ। ਤੁਸੀਂ ਇਹਨੂੰ ਵਰਤ ਕੇ ਦੇਖੋ, ਬਹੁਤ ਵਧੀਆ ਰੈਸਪੀ ਹੈ। ਤੇ ਇਹਨੂੰ ਤੁਸੀਂ ਸੂਣ ਤੋਂ ਪਹਿਲਾਂ ਵੀ ਦੇ ਸਕਦੇ ਆ ਤੇ ਸੂਣ ਤੋਂ ਬਾਅਦ ਵੀ ਦੇ ਸਕਦੇ ਆ। ਤੇ ਦੇਣਾ ਇਹਨੂੰ ਆਪਾਂ 2 ਜਾਂ 3 ਦਿਨ ਹੀ ਆ, ਜ਼ਿਆਦਾ ਨਹੀਂ ਦੇਣਾ ਗਾ। ਤੇ ਇਹਦੇ ਨਾਲ ਜਿਹੜਾ ਤੁਹਾਡਾ ਪਸ਼ੂ ਦਾ ਆਡਰ ਆ ਉਹਦਾ ਵੀ ਵਿਕਾਸ ਹੋਊਗਾ ਤੇ ਜਿਹੜੇ ਉਹਦੇ ਥਣ ਆ ਉਹ ਵੀ ਵਧੀਆ ਸੋਹਣੇ ਆਕਾਰ ਦੇ ਵਿੱਚ ਮੁੱਠੀ ਵਾਲੇ ਬਣ ਜਾਣਗੇ ਤੇ ਜਿਹੜੀ ਪਸ਼ੂ ਦੀ ਚਮੜੀ ਆ ਉਹ ਵੀ ਚਮਕਦਾਰ ਬਣੂਗੀ। ਜਦੋਂ ਆਪਾਂ ਇਹਨਾਂ ਨੂੰ ਦੇਤਾ, ਉਦੋਂ ਬਾਅਦ ਇਹਨਾਂ ਨੂੰ ਕੋਈ ਪਾਣੀ ਨਹੀਂ ਦੇਣਾ, ਕੋਈ ਹੋਰ ਫੀਡ ਨਹੀਂ ਦੇਣੀ। ਰਾਤ ਨੂੰ ਬੈਠੇ ਜਦੋਂ ਸਾਰਾ ਕੁਛ ਖਾ ਲੈਣ ਪਸ਼ੂ, ਉਦੋਂ ਬਾਅਦ ਆਪਾਂ ਦੇਣਾ ਤੇ ਫਿਰ ਸਾਰੀ ਰਾਤ ਇਹਨੇ ਜਿਹੜੇ ਇਹਦੇ ਪੇਟ ਦੇ ਵਿੱਚ, ਇਹਦੇ ਰੂਮਨ ਦੇ ਵਿੱਚ ਇਹਨੇ ਆਪਦਾ ਕੰਮ ਕਰਨਾ ਗਾ, ਇਹਨੇ ਜੋ ਆਪਦੀ ਪ੍ਰਕਿਰਿਆ ਉਹ ਚਾਲੂ ਕਰ ਦੇਣੀ ਆ। ਇਹ ਤੁਸੀਂ ਜਦੋਂ ਤਜਰਬਾ ਵਰਤੋਗੇ ਤਾਂ ਤੁਹਾਡੇ ਜਿਹੜੇ ਪਸ਼ੂਆਂ ਦਾ ਆਡਰ ਆ, ਜਿਹੜਾ ਲੇਵਾ ਜਾਂ ਲਿਓਟਾ ਕਹਿੰਦੇ ਆ, ਉਹ ਬਹੁਤ ਵਧੀਆ ਸਾਈਜ਼ ਦਾ ਬਣ ਜੂਗਾ ਤੇ ਜਿਹੜੇ ਥਣ ਆ ਉਹ ਵੀ ਬਹੁਤ ਵਧੀਆ ਸਾਈਜ਼ ਦੇ ਬਣ ਜਾਣਗੇ। ਤੇ ਤੁਸੀਂ ਇਹ ਟ੍ਰਿਕ ਜ਼ਰੂਰ ਵਰਤ ਕੇ ਦੇਖਿਓ ਤੇ 100% ਅਜਮਾਈ ਹੋਈ ਟ੍ਰਿਕ ਆ ਜੀ। ਤੇ ਜੇ ਤੁਹਾਡੇ ਪਸ਼ੂ ਦਾ ਲਿਓਟਾ ਵਧੀਆ, ਥਣ ਵਧੀਆ ਨੇ, ਤੁਹਾਡੇ ਪਸ਼ੂ ਦੀ ਚਮੜੀ ਵਧੀਆ, ਪਸ਼ੂ ਤੁਹਾਡਾ ਰਾਜੀ ਆ, ਤੰਦਰੁਸਤ ਆ, ਤਾਂ ਤੁਹਾਡੇ ਪਸ਼ੂ ਦਾ ਜਿਹੜਾ ਮੁੱਲ ਆ, ਕੀਮਤ ਆ, ਉਹਦੇ ਵਿੱਚ ਇਜ਼ਾਫਾ ਹੋਏਗਾ, ਉਹ ਵੱਧ ਵੱਧ ਵਧੂਗੀ। ਤੇ ਇਸ ਕਰਕੇ ਜੀ ਆਪਾਂ ਅੱਜ ਇਸ ਗੱਲ ਦੇ ਉੱਤੇ ਆਪਾਂ ਕੀਤੀ ਆ ਜੀ ਗੱਲਬਾਤ। ਤੇ ਆਪਣੀ ਇਹ ਜਾਣਕਾਰੀ ਤੁਹਾਨੂੰ ਕਿੱਦਾਂ ਦੀ ਲੱਗੀ ਆ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਲਾਈਕ ਸ਼ੇਅਰ ਵੀ ਜ਼ਰੂਰ ਕਰਿਓ ਤੇ ਚੈਨਲ ਕਰ ਲਓ ਜੀ ਆਪਣਾ ਸਬਸਕ੍ਰਾਈਬ ਤੇ ਨਾਲ ਹੀ ਘੰਟੀ ਵਾਲਾ ਬਟਨ ਦੱਬ ਲਓ ਤਾਂ ਕਿ ਜਿਹੜੀ ਵੀ ਵੀਡੀਓ ਬਣਾਈ ਹੈ ਉਹਦਾ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। ਇਸੇ ਤਰ੍ਹਾਂ ਆਪਾਂ ਨਵੀਆਂ ਨਵੀਆਂ ਵੀਡੀਓ, ਨਵੀਂ ਨਵੀਂ ਜਾਣਕਾਰੀ ਦੇ ਨਾਲ ਲੈ ਕੇ ਆਉਂਦੇ ਰਹਿੰਦੇ ਹਾਂ। ਚਲੋ ਆਪਾਂ ਫਿਰ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਕਿਸੇ ਹੋਰ ਜਾਣਕਾਰੀ ਦੇ ਉੱਤੇ। ਉਦੋਂ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। Okay, bye.